ਸਤਿ ਸ਼੍ਰੀ ਅਕਾਲ ਜੀ, Think Punjabi TV ਚੈਨਲ ਉੱਪਰ ਤੁਹਾਡਾ ਸਵਾਗਤ ਹੈ। ਬੀਤੇ ਦਿਨੀ ਪੈਰਿਸ 올림픽ਸ ਦੇ ਵਿੱਚ ਇੰਡੀਆ ਦੀ ਹਾਕੀ ਟੀਮ ਨੇ ਕਾਂਸਤੇ ਦਾ ਤਗਮਾ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਤੁਹਾਨੂੰ ਪਤਾ ਹੀ ਹੋਵੇਗਾ ਕਿ ਜਿਹੜੇ 16 ਖਿਡਾਰੀਆ ਨੇ ਕਾਂਸਤੇ ਦਾ ਤਗਮਾ ਜਿੱਤਿਆ ਹੈ, ਉਹਨਾਂ ਵਿੱਚੋਂ 8 ਖਿਡਾਰੀ ਪੰਜਾਬ ਦੇ ਹਨ, ਜੋ ਕਿ ਦੇਸ਼ ਅਤੇ ਪੰਜਾਬ ਲਈ ਬੜੀ ਮਾਣ ਵਾਲੀ ਗੱਲ ਹੈ। ਅੱਜ ਅਸੀਂ ਉਹਨਾਂ 8 ਖਿਡਾਰੀਆਂ ਵੱਲੋਂ ਹੁਣ ਤੱਕ ਜਿੱਤੇ ਅਨੇਕਾਂ ਤਗਮਿਆਂ ਅਤੇ ਉਹਨਾਂ ਖਿਡਾਰੀਆਂ ਨੂੰ ਮਿਲੇ ਖਾਸ ਅਵਾਰਡਾਂ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ ਬੰਦ ਹੈ ਕਿ ਅਸੀਂ ਪੰਜਾਬ ਦੇ ਇਨ੍ਹਾਂ ਮਹਾਨ ਖਿਡਾਰੀਆਂ ਬਾਰੇ ਦੁਨੀਆ ਨੂੰ ਦੱਸੀਏ ਅਤੇ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਇਹ ਵੀਡੀਓ ਪੰਜਾਬ ਦੇ ਹਰ ਘਰ ਵਿੱਚ ਪਹੁੰਚੇ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਇਨ੍ਹਾਂ ਖਿਡਾਰੀਆਂ ਤੋਂ ਮੋਟੀਵੇਟ ਹੋ ਸਕੇ ਇਨ੍ਹਾਂ ਦੀਆਂ ਅਚੀਵਮੈਂਟਸ ਤੋਂ ਪ੍ਰੇਰਿਤ ਹੋ ਕੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਵੱਧ ਚੜ ਕੇ ਹਿੱਸਾ ਲਵੇ। ਬਾਕੀ ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਪੰਜਾਬ ਪੰਜਾਬੀ ਅਤੇ ਪੰਜਾਬੀਅਤ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਰਮਨਪ੍ਰੀਤ ਸਿੰਘ ਦੀ ਜੋ ਕਿ ਇੰਡੀਆ ਟੀਮ ਦੇ ਕੈਪਟਨ ਵੀ ਹਨ। ਇਹਨਾਂ ਵੱਲੋਂ ਮੇਜਰ ਟੂਰਨਾਮੈਂਟਸ ਦੇ ਵਿੱਚ ਜਿੱਤੇ ਗਏ ਮੈਡਲ ਇਸ ਪ੍ਰਕਾਰ ਹਨ। ओलंपिक गेम्स ब्रोंज़ दो हज़ार भी समर ओलंपिक जापान ब्रोंज़ मेडल दो हज़ार चौबीस समर ओलंपिक पैरिस फ्रांस कॉमनवेल्थ गेम्स सिल्वर मेडल दो हज़ार बई इंग्लैंड एशियन गेम्स ब्रोंज़ मेडल दो हज़ार अठारह एशियन गेम्स इंडोनेशिया गोल्ड मेडल दो हज़ार बई एशियन गेम्स चाइना एशिया कप केोल्ड दो हज़ार सतारा बंगलादेश चैम्पीयस ट्रॉफी सिल्वर दो हज़ार सोलह यूके फे सिल्वर दो हज़ार अठारह नीदरलैंड एशियन चैम्पीयस ट्रॉफी गोल्ड दो हज़ार अठारह मस्कट ब्रोंज दो हज़ार इक्की गोल्ड दो हज़ार तेई इंडिया ਅੱਗੇ ਗੱਲ ਕਰਦੇ ਹਾਂ ਹੋਕੀ ਵਰਲਡ ਲੀਗ ਦੀ ব্রੋਂਜ਼ ਮੈਡਲ 2016 17 ਇੰਡੀਆ ਅੱਗੇ ਆਪਾਂ ਗੱਲ ਕਰਦੇ ਹਾਂ ਜੋ ਮੇਨ ਮੇਨ ਅਵਾਰਡ ਇਹਨਾਂ ਨੂੰ ਹੁਣ ਤੱਕ ਮਿਲੇ ਹਨ FIH ਬੈਸਟ ਪਲੇਅਰ ਆਫ ਦਾ ਈਅਰ 2020 21 ਤੇ 2021 22 ਇਹੇ ਅਵਾਰਡ ਇੰਟਰਨੈਸ਼ਨਲ ਹੋਕੀ ਫੈਡਰੇਸ਼ਨ ਵੱਲੋਂ ਦਿੱਤਾ ਜਾਂਦਾ ਜੋ ਕਿ ਬਹੁਤ ਹੀ ਘੱਟ ਇੰਡੀਆ ਦੇ ਖਿਡਾਰੀਆਂ ਨੂੰ ਹੁਣ ਤੱਕ ਮਿਲਿਆ ਹੈ ਅਗਲਾ ਅਵਾਰਡ ਹੈ ਜੀ ਅਲਜੁਨਾ ਅਵਾਰਡ 2021 ਅੱਗੇ ਹੈ ਹੋਕੀ ਇੰਡੀਆ ਬਲਬੀਰ ਸਿੰਘ ਸੀਨੀਅਰ ਅਵਾਰਡ ਫੋਰ ਪਲੇਅਰ ਆਫ ਦਾ ਈਅਰ ਇਨ 2021 ਹੋਕੀ ਇੰਡੀਆ ਪ੍ਰਗਟ ਸਿੰਘ ਅਵਾਰਡ ਫੋਰ ਡਿਫੈਂਡਰ ਆਫ ਦਾ ਈਅਰ ਇਨ 2019 2022 2023 ਨੈਕਸਟ ਆਪਾਂ ਚੱਲਦੇ ਹਾਂ ਮਨਦੀਪ ਸਿੰਘ ਜੀ ਵੱਲ ਮੈਡਲ ਰਿਕਾਰਡ ਹੈ ਇਹਨਾਂ ਦੇ 올림픽 ਗੇਮ ਤੇ ਵਿੱਚ ਬ੍ਰੌਂਜ਼ 2020 ਸਮਰ 올림픽 ਜਪਾਨ ਬ੍ਰੌਂਜ਼ ਮੈਡਲ 2024 ਸਮਰ 올림픽 ਪੈरिस ਕਾਮਨਵੈਲਥ ਗੇਮਸ ਸਿਲਵਰ 2022 ਇੰਗਲੈਂਡ ਏਸ਼ੀਅਨ ਗੇਮਸ ਬ੍ਰੌਂਜ਼ ਮੈਡਲ 2018 18ਵੀਂ ਏਸ਼ੀਅਨ ਗੇਮਸ ਇੰਡੋਨੇਸ਼ੀਆ ਗੋਲਡ ਮੈਡਲ 2022 19ਵੀਂ ਏਸ਼ੀਅਨ ਗੇਮਸ ਚਾਈਨਾ ਏਸ਼ੀਆ ਕੱਪ ਸਿਲਵਰ ਮਲੇਸ਼ੀਆ ਦੇ ਵਿੱਚ ਚੈਂਪੀਅਨਸ ਟਰੋਫੀ ਸਿਲਵਰ 2016 ਯੂਕੇ ਸੇਲਵਡ 2018 ਨੀਦਰਲੈਂਡਸ ਏਸ਼ੀਅਨ ਚੈਂਪੀਅਨਸ ਟਰਾਫੀ 골ਡ ਮੈਡਲ 2018 ਮਸਕਟ ਓਮਾਨ 골ਡ ਮੈਡਲ 2023 ਇੰਡੀਆ ਹੋਕੀ ਵਰਲਡ ਲੀਗ ব্রੋਂਜ਼ ਮੈਡਲ 2016 17 ਮੇਜਰ ਅਵਾਰਡ ਜੋ ਇਹਨਾਂ ਨੂੰ ਮਿਲੇ ਹਨ ਹੋਕੀ ਇੰਡੀਆ ਤਨਵਜ ਪਿੱਲੇ ਅਵਾਰਡ ਫੋਰ ਫੋਰਵਰਡ ਆਫ ਦਾ ইয়ার ਇਨ 2019 ਅਲਜੁਨਾ ਅਵਾਰਡ ਇਨ 2021 अगे आप जी मनप्रीत सिंह बारे जो कि काफ़ी सीनीय खिलाड़ारी हैं मैडल रिकॉर्ड इन्ह का इस प्रकार है ओलंपिक गेम्स ब्रोंज मैडल दो हज़ार भी ब्रोंज मैडल दो हज़ार चौबीस समर ओलंपिक पैरिस कॉमनवैल्थ गेम्स सिल्वर मैडल दो हज़ार चौदह स्कॉटलैंड सिल्वर मैडल दो हज़ार बई इंग्लैंड एशियन गेम्स गोल्ड मैडल दो हज़ार चौदह साउथ कोरिया ਬ੍ਰੌਂਜ਼ ਮੈਡਲ 2018 ਵਿੱਚ ਇੰਡੋਨੇਸ਼ੀਆ 골ਡ ਮੈਡਲ 2022 ਵਿੱਚ ਚਾਈਨਾ ਅੱਗੇ ਏਸ਼ੀਆ ਕੱਪ ਸਿਲਵਰ ਮੈਡਲ 2013 ਮਲੇਸ਼ੀਆ 골ਡ ਮੈਡਲ 2017 ਬੰਗਲਾਦੇਸ਼ ਚੈਂਪੀਅਨਸ ਟ੍ਰੋਫੀ ਸਿਲਵਰ ਮੈਡਲ 2016 ਲੰਡਨ ਯੂਕੇ ਸਿਲਵਰ ਮੈਡਲ 2018 ਨੀਦਰਲੈਂਡਸ ਏਸ਼ੀਅਨ ਚੈਂਪੀਅਨਸ ਟ੍ਰੋਫੀ ਗੋਲਡ ਮੈਡਲ 2011 ਚਾਈਨਾ ਗੋਲਡ ਮੈਡਲ 2018 ਓਮਾਨ ব্রੋਂਜ਼ ਮੈਡਲ 2021 ਬੰਗਲਾਦੇਸ਼ ਗੋਲਡ ਮੈਡਲ 2023 ਇੰਡੀਆ ਅੱਗੇ ਗੱਲ ਕਰਦੇ ਹਾਂ ਹੋਕੀ ਵਰਲਡ ਲੀਗ ব্রੋਂਜ਼ ਮੈਡਲ 2014 15 ਰਾਏਪੁਰ ਇੰਡੀਆ ਅੱਗੇ ব্রੋਂਜ਼ ਮੈਡਲ 2016 17 ਇੰਡੀਆ ਹੁਣ ਗੱਲ ਕਰਦੇ ਹਾਂ ਜੀ ਇਹਨਾਂ ਨੂੰ ਮਿਲੇ ਹੁਣ ਤੱਕ ਦੇ ਕੁਝ ਮੇਜਰ ਅਵਾਰਡਸ ਬਾਰੇ ਅਰਜੁਨ ਅਵਾਰਡ ਇਨ 2018 ਹਾਕੀ ਇੰਡੀਆ ਬਲਬੀਰ ਸਿੰਘ ਸੀਨੀਅਰ ਅਵਾਰਡ ਫੋਰ ਪਲੇਅਰ ਆਫ ਦਾ ਈਅਰ ਇਨ 2019 ਐਫ ਆਈ ਐਚ ਬੈਸਟ ਪਲੇਅਰ ਆਫ ਦਾ ਈਅਰ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ 2021 ਹਾਕੀ ਇੰਡੀਆ ਅਜੀਤਪਾਲ ਸਿੰਘ ਅਵਾਰਡ ਫੋਰ ਮਿਡਫੀਲਡਰ ਆਫ ਦਾ ਈਅਰ ਇਨ 2014 2021 ਅੱਗੇ ਗੱਲ ਕਰਦੇ ਹਾਂ ਜੀ ਆਪਾਂ ਹਾਰਦਿਕ ਸਿੰਘ ਜੀ ਦੀ ਜੋ ਕਿ ਇੰਡੀਆ ਦਾ ਹਾਕੀ ਟੀਮ ਦੇ ਵਾਈਸ ਕੈਪਟਨ ਵੀ ਹਨ ਮੈਡਲ ਰਿਕਾਰਡ ਇਹਨਾਂ ਦਾ ਇਸ ਪ੍ਰਕਾਰ ਹੈ 올림픽 ਗੇਮਸ ਬ੍ਰੌਂਜ਼ ਮੈਡਲ 2020 ਜਾਪਾਨ ਬ੍ਰੌਂਜ਼ ਮੈਡਲ 2024 올림픽ਸ ਫਰਾਂਸ ਕਾਮਨਵੈਲਥ ਗੇਮਸ ਸਿਲਵਰ ਦਾ ਮੈਡਲ 2022 ਇੰਗਲੈਂਡ ਏਸ਼ੀਅਨ ਗੇਮਸ 골ਡ ਮੈਡਲ 2022 ਚਾਈਨਾ ਏਸ਼ੀਅਨ चैंपियंस ट्रॉफी गोल्ड मेडल 2018 मस्कट ब्रोंज मेडल 2021 बांग्लादेश गोल्ड मेडल 2023 इंडिया बाकी अवार्ड्स की गल करते हैं अर्जुन अवार्ड इन 2021 हॉकी इंडिया बलबीर सिंह सीनियर अवार्ड फॉर प्लेयर ऑफ द ईयर इन 2022 हज़ार बई दो हज़ार तेई इंडिया अजीतपाल सिंह अवार्ड फॉर मिडफील्डर ऑफ द ईयर इन दो हज़ार तेई ਅੱਗੇ ਗੱਲ ਕਰਦੇ ਹਾਂ ਜੀ ਸ਼ਮਸ਼ੇਰ ਸਿੰਘ ਜੀ ਬਾਰੇ ਮੈਡਲ ਰਿਕਾਰਡ ਹੈ ਇਹਨਾਂ ਦਾ 올림픽 ਗੇਮਸ ਦੇ ਵਿੱਚ ਬ੍ਰੌਂਜ਼ ਮੈਡਲ 2020 ਜਾਪਾਨ ਬ੍ਰੌਂਜ਼ ਮੈਡਲ 2024 ਫਰਾਂਸ ਕਾਮਨਵੈਲਥ ਗੇਮਸ ਸਿਲਵਰ ਮੈਡਲ 2022 ਇੰਗਲੈਂਡ ਏਸ਼ੀਅਨ ਗੇਮਸ 골ਡ ਮੈਡਲ 2022 ਚਾਈਨਾ ਏਸ਼ੀਅਨਸ ਚੈਂਪੀਅਨਸ ਟਰੋਫੀ ਬ੍ਰੌਂਜ਼ ਮੈਡਲ 2021 ਬੰਗਲਾਦੇਸ਼ 골ਡ ਮੈਡਲ 2023 ਇੰਡੀਆ ਅਵਾਰਡ ਦੀ ਗੱਲ ਕਰਦੇ ਹਾਂ ਅਲਜਨ ਅਵਾਰਡ 2021 ਅਗਲੇ ਖਿਡਾਰੀ ਹਨ ਜੀ ਗੁਜਰੰਟ ਸਿੰਘ ਮੈਡਲ ਰਿਕਾਰਡ ਹੈ ਇਹਨਾਂ ਦਾ 올림픽 ਗੇਮਸ ਦੇ ਵਿੱਚ ਬ੍ਰੌਂਜ਼ ਮੈਡਲ 2020 ਸਮਰ 올림픽 ਜਾਪਾਨ ਬ੍ਰੌਂਜ਼ ਮੈਡਲ 2024 ਸਮਰ 올림픽ਸ ਪੈਰਿਸ ਕਾਮਨਵੈਲਥ ਗੇਮਸ ਸਿਲਵਰ ਮੈਡਲ 2022 ਇੰਗਲੈਂਡ ਏਸ਼ੀਅਨ ਗੇਮਸ 골ਡ ਮੈਡਲ 2022 ਚਾਈਨਾ ਏਸ਼ੀਆ ਕੱਪ 골ਡ ਮੈਡਲ ਬੰਗਲਾਦੇਸ਼ 2017 ਵਿੱਚ ਏਸ਼ੀਅਨਸ ਚੈਂਪੀਅਨਸ ਟਰੋਫੀ 골ਡ ਮੈਡਲ 2018 ਮਸਕਟ 골ਡ ਮੈਡਲ 2023 ਇੰਡੀਆ ਅਰਜੁਨਾ ਅਵਾਰਡ ਇਨ 2021 ਜਦਮਨਪ੍ਰੀਤ ਸਿੰਘ ਮੈਡਲ ਦੀ ਗੱਲ ਕਰੀਏ ਤਾਂ 올림픽 ਗੇਮਸ ਦੇ ਵਿੱਚ ਬ੍ਰੌਂਜ਼ ਮੈਡਲ 2024 ਸਮਰ 올림픽 ਪੈਰਿਸ ਕਾਮਨਵੈਲਥ ਗੇਮਸ ਸਿਲਵਰ 2022 ਇੰਗਲੈਂਡ ਏਸ਼ੀਅਨ ਗੇਮਸ 골ਡ 2022 ਚਾਈਨਾ ਚੈਂਪੀਅਨਸ ਟਰੋਫੀ ਸਿਲਵਰ 2018 ਨੀਦਰਲੈਂਡਸ ਏਸ਼ੀਅਨ ਚੈਂਪੀਅਨਸ ਟਰੋਫੀ 골ਡ ਮੈਡਲ 2018 오만 브론즈 ਮੈਡਲ 2021 ਬੰਗਲਾਦੇਸ਼ 골ਡ ਮੈਡਲ 2023 ਇੰਡੀਆ ਸੁਖਜੀਤ ਸਿੰਘ ਮੈਡਲ ਰਿਕਾਰਡ ਹੈ 올림픽 ਗੇਮਸ ਦੇ ਵਿੱਚ ਬ੍ਰੋਨਜ਼ ਮੈਡਲ 2024 ਸਮਰ 올림픽 ਪੈਰਿਸ ਫਰਾਂਸ ਏਸ਼ੀਅਨ ਗੇਮਸ 골ਡ ਮੈਡਲ 2022 ਚਾਈਨਾ ਏਸ਼ੀਅਨ ਚੈਂਪੀਅਨਸ ਟਰੋਫੀ 골ਡ ਮੈਡਲ 2023 ਇੰਡੀਆ ਅੱਗੇ ਗੱਲ ਕਰਦੇ ਆਂ ਜੀ ਆਪਾਂ ਜਗਦਾ ਸਿੰਘ ਜੀ ਬਾਰੇ ਜੋ ਕਿ ਅਲਟਰਨੇਟ ਪਲੇਅਰ ਦੇ ਤੌਰ ਤੇ ਇੰਡੀਆ ਟੀਮ ਨਾਲ ਪੈरिस ਗਏ ਸਨ ਕਾਮਨਵੈਲਥ ਗੇਮਸ ਸਿਲਵਰ ਮੈਡਲ 2022 ਇੰਗਲੈਂਡ ਏਸ਼ੀਅਨ ਚੈਂਪੀਅਨਸ ਟਰੋਫੀ 골ਡ ਮੈਡਲ 2023 ਇੰਡੀਆ ਇਹਨਾਂ ਦੇ ਮੈਡਲਸ ਬਾਰੇ ਪੜ੍ਹ ਕੇ ਅਤੇ ਅਵਾਰਡਸ ਬਾਰੇ ਪੜ੍ਹ ਕੇ ਕਾਫੀ ਮਾਨੂੰ ਖੁਸ਼ੀ ਮਿਲੀ ਕਿ ਪੰਜਾਬ ਦੇ ਖਿਡਾਰੀਆਂ ਨੇ ਕਿੰਨੀਆਂ ਅਚੀਵਮੈਂਟਸ ਹਾਸਲ ਕੀਤੀਆਂ ਨੇ ਕਿੰਨਾ ਨਾਮ ਰੋਸ਼ਨ ਕੀਤਾ ਦੇਸ਼ ਦਾ ਅਤੇ ਸਾਡੇ ਪੰਜਾਬੀਆਂ ਵਾਸਤੇ ਕਿੰਡੀ ਮਾਣ ਵਾਲੀ ਗੱਲ ਹੈ ਧੰਨਵਾਦ ਕਰਦੇ ਹਾਂ ਅਸੀਂ ਦਾ ਖੜਾ ਲਿਆ ਦਾ ਜੋ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਹਨ ਬਾਕੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗੀ ਹੋਵੇਗੀ ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਬਾਕੀ ਜਾਂਦੇ ਜਾਂਦੇ ਇਹੀ ਕਹਾਂਗੇ ਕਿ ਵਾਹਿਗੁਰੂ ਤੁਹਾਡੇ ਉੱਤੇ ਮਿਹਰ ਭਰਿਆ ਹੱਥ ਰੱਖੇ ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ